ਮਹਾਰਾਜ ਸਾਹਿਬ ਕਹਿਣ ਲੱਗੇ, ਇਸ ਤੋਂ ਬਿਨਾਂ ਵੀ ਬਾਬਾ ਜੀ ਇੱਕ ਹੋਰ ਸੰਬੰਧ ਹੈ। ਮੈਂ ਗੁਰੂ ਹਾਂ, ਗੁਰੂ ਨਾਨਕ ਦੀ ਸੇਵਾ ਮਿਲੀ ਹੈ ਦਰ ਦੀ, ਪਰ ਇਹ ਬਾਬਾ ਬੁੱਢਾ ਸਾਹਿਬ ਬਾਬਾ ਜੀ ਦੇ ਹੱਥਾਂ ਵੱਲ ਇਸ਼ਾਰਾ ਕਰਕੇ ਕਹਿੰਦੇ, ਇਹ ਸਰੀਰ ਦਾ ਸੰਬੰਧ ਇਹਨਾਂ ਹੱਥਾਂ ਨਾਲ ਵੀ ਜੁੜਿਆ, ਕਿਉਂਕਿ ਜਦੋਂ ਗੰਢੇ ਭੰਨ ਕੇ ਮੇਰੀ ਮਾਂ ਨੂੰ ਤੁਸੀਂ ਅਸੀਸ ਦਿੱਤੀ ਸੀ, ਮਾਤਾ ਗੰਗਾ ਨੂੰ ਬਚਨ ਕੀਤਾ ਸੀ। ਮੈਂ ਚਾਹੁੰਦਾ ਸੀ ਬਾਬਾ ਤੇਰਾ ਕਰਜ਼ ਲਾਹ ਦਿਆਂ ਕੁਛ। ਇੱਕ ਦਿਨ ਸਮਾਂ ਆ ਗਿਆ, baba budha sahib ji ਆਪਣੇ ਜੀਵਨ ਦੇ ਅੰਤਮ ਪੜਾਅ ਵੱਲ ਪਹੁੰਚ ਗਏ। Baba budha sahib ji ਕਹਿਣ ਲੱਗੇ, ਸਤਿਗੁਰੂ ਹੁਣ ਸਮਾਂ ਨੇੜੇ ਆ ਗਿਆ, ਹੁਣ ਸੰਸਾਰ ਨੂੰ ਤਿਆਗਣ ਦਾ ਵਕਤ ਆ ਗਿਆ। ਕਹਿਣ ਲੱਗੇ, ਬਾਬਾ ਜੀ ਫਿਰ ਮੇਰੇ ਲਈ ਕੀ ਹੁਕਮ ਹੈ? ਕਹਿੰਦੇ, ਮਹਾਰਾਜ ਇੱਕੋ ਬੇਨਤੀ ਹੈ ਕਿ ਜਦੋਂ ਮੈਂ ਇਹ ਸੰਸਾਰ ਤੋਂ ਅੰਤਲਾ ਸਵਾਸ ਲਵਾਂ ਤਾਂ ਉਸ ਵਕਤ ਸੱਚੇ ਪਾਤਸ਼ਾਹ ਆਪ ਜੀ ਮੇਰੇ ਸਨਮੁਖ ਮੇਰੇ ਸਾਹਮਣੇ ਬੈਠੇ ਹੋਵੋ ਤੇ ਮੈਂ ਸੰਸਾਰ ਤਿਆਗ ਦਿਆਂ, ਬਸ ਮੇਰੀ ਇਹੀ ਅਰਜ਼ ਹੈ। ਇਤਿਹਾਸ ਕਹਿੰਦਾ ਐਸਾ ਹੀ ਹੋਇਆ। Baba budha sahib ji ਨੇ ਜੋਤੀ ਜੋਤ ਸਮਾਉਣ ਦੀ ਤਿਆਰੀ ਕੀਤੀ, ਇਸ਼ਨਾਨ ਕੀਤਾ, ਚਿੱਟੇ ਵਸਤਰ ਸਜਾਏ, ਚਿੱਟੀ ਵਿਛਾਈ ਕੀਤੀ, ਆਪ ਚੌਂਕੜਾ ਮਾਰ ਕੇ ਜਪਜੀ ਸਾਹਿਬ ਦਾ ਬਾਣੀ ਦਾ ਪਾਠ ਆਰੰਭ ਕੀਤਾ। ਤੇ ਜਿਸ ਵਕਤ ਇਹ ਤੁਕ ਪੜ੍ਹੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹਦੇ ਨਾਲ ਹੀ baba budha sahib ji ਜੋਤੀ ਜੋਤ ਸਮਾਏ। ਕਹਿੰਦੇ ਜਿਸ ਵਕਤ baba budha ਸਾਹਿਬ ਜੋਤੀ ਜੋਤ ਸਮਾਏ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕਹਿੰਦੇ, ਗੁਰਸਿੱਖੋ ਵਧਾਈ ਹੋਵੇ। ਸਿੱਖਾਂ 'ਚ ਇੱਕਦਮ ਸਨਾਟਾ ਪੈ ਗਿਆ, ਕਿਉਂਕਿ ਕਦੇ ਮੌਤ ਦੇ ਸਮੇਂ ਵਧਾਈ ਸੁਣੀ ਨਹੀਂ ਸੀ। ਪਰ ਹੁਣ ਕਿਸੇ ਦੀ ਇਹ ਵੀ ਜ਼ਰੂਰਤ ਨਹੀਂ, ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਨਾਲ ਹੀ ਪਲਟ ਕੇ ਕਹਿੰਦੇ, ਗੁਰਸਿੱਖੋ ਤੁਸੀਂ ਸੋਚਦੇ ਹੋਵੋਗੇ ਕਿ baba budha ਸਾਹਿਬ ਨੇ ਸਰੀਰ ਛੱਡਿਆ ਤੇ ਮੈਂ ਵਧਾਈ ਦੇਣਾ। ਕਹਿੰਦੇ ਮੈਨੂੰ ਇੱਕ ਗੱਲ ਦੱਸੋ, ਜਿਹੜਾ ਸੂਰਮਾ ਮੈਦਾਨੇ ਜੰਗ ਦੇ ਵਿੱਚ ਜੰਗ ਕਰਕੇ ਜਿੱਤ ਕੇ ਆ ਜਾਵੇ ਮੈਦਾਨ ਨੂੰ, ਉਹਦੇ ਜਿੱਤ ਤੇ ਬਾਅਦ ਉਹਨੂੰ ਅਫਸੋਸ ਕਰੀਦਾ ਕਿ ਵਧਾਈ ਦੇਈਦੀ ਹੈ? ਕਹਿਣ ਲੱਗੇ ਮਹਾਰਾਜ ਉਹਨੂੰ ਤੇ ਫਿਰ ਵਧਾਈ ਦਿੱਤੀ ਹੈ। ਕਹਿੰਦੇ 125 ਸਾਲ ਦੀ ਉਮਰ ਵਿੱਚ 113 ਸਾਲ ਗੁਰੂ ਨਾਨਕ ਦੀ ਸਿੱਖੀ ਕਮਾ ਕੇ ਬਾਬਾ ਬੁੱਢਾ ਸਾਹਿਬ ਇਹ ਸੰਸਾਰ ਦੇ ਮੈਦਾਨ ਦੇ ਵਿੱਚੋਂ ਜਿੱਤ ਕੇ ਸੂਰਮਾ ਬਣ ਕੇ ਸੱਚਖੰਡ ਨੂੰ ਗਏ ਨੇ। ਇਸ ਲਈ ਵਧਾਈ। ਇਹ ਜੀਵਨ ਘੜਿਆ ਆਪਣੇ ਸਿੱਖਾਂ ਦਾ। ਮੈਂ ਬਾਤ ਨਿਮਰਤਾ ਦੀ ਕਰ ਰਿਹਾ। ਸਮਾਂ ਆਇਆ ਜਿਸ ਵਕਤ ਬਾਬਾ ਬੁੱਢਾ ਸਾਹਿਬ ਜੀ ਦੇ ਅੰਤਮ ਸੰਸਕਾਰ ਇਤਿਹਾਸ ਕਹਿੰਦੇ ਛੇਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਕੀਤਾ। ਇਸ਼ਨਾਨ ਜਦੋਂ ਕਰਵਾਉਣ ਲੱਗੇ, ਕਹਿੰਦੇ ਨੇ ਉਸ ਵਕਤ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਹਸਤ ਆਪਣੇ ਹਸਤਾਂ ਵਿੱਚ ਲਏ ਤੇ ਛੇਵੇਂ ਪਾਤਸ਼ਾਹ ਦੇ ਨੇਤਰਾਂ ਦੇ ਵਿੱਚੋਂ ਥੋੜੇ ਜਿਹੇ ਮੋਤੀ ਵੀ ਨਿਕਲੇ ਤੇ ਸੰਗਤ ਵੇਖਣ ਲੱਗੀ। ਕਹਿਣ ਲੱਗੇ ਗੁਰਸਿੱਖੋ, ਇਸ ਬਾਬੇ ਦੇ ਪ੍ਰੇਮ ਦੀ ਬਾਤ ਹੈ। ਕਹਿੰਦੇ ਮੈਂ ਇਹਨਾਂ ਹੱਥਾਂ ਨੂੰ ਨਮਸਕਾਰ ਕਰਦਾ ਕਿ ਧੰਨ ਬਾਬਾ ਬੁੱਢਾ ਸਾਹਿਬ, ਤੇਰੇ ਇਹ ਹਸਤ ਕਮਲ ਜਿਹੜੇ ਮੇਰੇ ਸੰਸਾਰ ਦੇ ਵਿੱਚ ਆਉਣ ਦਾ ਕਾਰਨ ਬਣੇ। ਸਾਧ ਸੰਗਤ ਜਿਸ ਵਕਤ ਅਰਥੀ ਤਿਆਰ ਹੋ ਗਈ, ਬਾਬਾ ਬੁੱਢਾ ਸਾਹਿਬ ਜੀ ਦਾ ਪਾਵਨ ਸਰੀਰ ਸਜਾ ਦਿੱਤਾ ਗਿਆ ਤੇ ਜਿਸ ਵਕਤ ਅਰਥੀ ਨੂੰ ਉਠਾਇਆ, ਛੇਵੇਂ ਪਾਤਸ਼ਾਹ ਨੇ ਆਪਣਾ ਮੋਢਾ ਦਿੱਤਾ। ਗੱਜ ਕੇ ਆਖੋ ਸਤਨਾਮ। ਤੇ ਨਾਲ ਕਹਿੰਦੇ ਬਾਬਾ ਬੁੱਢਾ ਸਾਹਿਬ ਉਸ ਦਿਨ ਤਾਂ ਪਾਲਕੀ ਚੋਂ ਨਿਕਲ ਗਿਆ ਸੀ, ਪਰ ਮੈਂ ਸੋਚਦਾ ਸੀ ਕਿ ਇਹ ਮੈਂ ਤੇਰਾ ਕਰਜ਼ ਅਧੂਰਾ ਨਹੀਂ ਰਹਿਣ ਦੇਣਾ ਬਾਬਾ, ਅੱਜ ਤੇਰੀ ਅੰਤਮ ਯਾਤਰਾ ਦੇ ਆਖਰੀ ਪੜਾਅ ਤੱਕ ਮੈਂ ਆਪਣਾ ਮੋਢਾ ਦਿਆਂਗਾ। ਦਿੱਤਾ। ਐਸਾ ਨਿਮਰਤਾ ਵਾਲਾ ਸੁਭਾਅ ਸੀ। ਇੱਥੋਂ ਇਹ ਗੱਲ ਸੰਸਾਰ ਨੂੰ ਦੱਸ ਦਿੱਤੀ ਕਿ ਜਿਹੜਾ ਸੰਤ ਸਿਪਾਹੀ ਨਾ ਹੋਵੇ ਉਹ ਨਾ ਤਾਂ ਕਿਸੇ ਦਾ ਕੋਈ ਸਵਾਰ ਸਕਦਾ ਹੈ, ਨਾ ਉਹ ਕਿਸੇ ਨੂੰ ਬਚਾ ਸਕਦਾ ਤੇ ਨਾ ਉਹ ਆਪ ਬਚ ਸਕਦਾ ਹੈ। ਸੰਤ ਹੋਏਗਾ ਬਾਤ ਵੱਖਰੀ, ਪਰ ਜੇ ਸਿਪਾਹੀ ਨਾ ਹੋਇਆ ਤਾਂ ਦੁਸ਼ਮਣ ਤੋਂ ਮਾਰਿਆ ਜਾਏਗਾ ਤੇ ਦੂਸਰੇ ਨੂੰ ਬਚਾ ਨਹੀਂ ਸਕੇਗਾ। ਤੇ ਜਿਹੜਾ ਸਿਪਾਹੀ ਹੋਏ ਉਹਦੇ ਕੋਲ ਸੰਤ ਵਾਲੀ ਬਿਰਤੀ ਨਾ ਹੋਏ, ਉਹ ਪਾਪ ਕਰੇਗਾ, ਜ਼ੁਲਮ ਕਰੇਗਾ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਕਿਹਾ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਹੁਣ ਸਿਪਾਹੀ ਕੋਲ ਸੰਤ ਵਾਲਾ ਗੁਣ ਹੋਏਗਾ ਤੇ ਸੰਤ ਦੇ ਕੋਲ ਸਿਪਾਹੀ ਵਾਲਾ ਗੁਣ ਹੋਏਗਾ। ਤੇ ਸੰਤ ਔਰ ਸਿਪਾਹੀ ਦਾ ਜਿਹੜਾ ਸੰਕਲਪ ਹੈ, ਜੇ ਅੱਜ ਸਾਡੀ ਕੌਮ ਦੀ ਇਹ ਵਿਰਾਸਤ ਹੈ ਗੁਰਸਿੱਖੋ, ਤਾਂ ਇਹ ਵਿਰਾਸਤ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ। ਦਸਮ ਪਾਤਸ਼ਾਹ ਨੇ ਤੇ ਫਿਰ ਹਰ ਇੱਕ ਸਿੱਖ ਨੂੰ ਹੀ ਪਾਬੰਦ ਕਰ ਦਿੱਤਾ ਰਹਿਤ ਦੇ ਕੇ, ਪਰ ਇਹਦਾ ਸੰਕਲਪ ਨੂੰ ਉਜਾਗਰ, ਇਹਨੂੰ ਸੰਸਾਰ ਤੇ ਰੂਪਮਾਨ ਛੇਵੇਂ ਪਾਤਸ਼ਾਹ ਨੇ। ਛੇਵੇਂ ਪਾਤਸ਼ਾਹ ਦੀ ਜਿਹੜੀ ਸਿੱਖਿਆ ਸੀ ਉਹ ਬੜੀ ਬਾਕਮਾਲ ਸੀ। ਮੈਂ ਦੋ ਬੇਨਤੀਆਂ ਇਤਿਹਾਸ ਦੇ ਝਰੋਖੇ ਚੋਂ ਕਰਨਾ। ਸਤਿਗੁਰਾਂ ਦੇ ਦੋ ਸਿੱਖ ਹੋਏ, ਭਾਈ ਖੀਵਾ ਜੀ ਔਰ ਭਾਈ ਭੀਵਾ ਜੀ। ਸਾਡੇ ਵਿਦਵਾਨਾਂ ਨੇ ਤਾਂ ਵੈਸੇ ਜ਼ਿਕਰ ਹੀ ਕੀਤਾ ਵੀ ਉਹ ਸਰਹੰਦ ਦੇ ਹੀ ਲਾਗੇ ਛਾਗੇ ਦੇ ਰਹਿਣ ਵਾਲੇ ਸੀ, ਕਿਉਂਕਿ ਮਹਾਰਾਜ ਦੀ ਇਸ ਧਰਤੀ ਨੂੰ ਸਰਸ਼ਾਰ ਹੋਏ ਹੀ ਹੈ। ਜਿਹੜਾ ਪ੍ਰਭਾਵ ਸੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ, ਇੱਕ ਗੈਰ ਸਿੱਖ ਰਾਈਟਰ ਹੋਇਆ ਮੋਹਨ ਸਫਾਨੀ, ਇਹ ਜ਼ਿਕਰ ਉਹਨੇ ਕੀਤਾ ਹੈ। ਉਹ ਕਹਿੰਦਾ ਕਮਾਲ ਦੀ ਗੱਲ ਤਾਂ ਇਹ ਹੋਈ ਕਿ ਜਿਹੜੇ ਸਿੱਖ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਫੌਜ ਵਿੱਚ ਭਰਤੀ ਹੋ ਗਏ, ਠੀਕ ਹੈ, ਉਹ ਮੌਤ ਦੇ ਭੈ ਤੋਂ ਮੁਕਤ ਹੋਣਾ ਸੁਭਾਵਿਕ ਸੀ, ਪਰ ਸੱਚ ਇਹ ਵੇਖਿਆ ਇਸ ਸੰਸਾਰ ਤੇ ਕਿ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਸਿੱਖ ਵੀ ਬਣ ਗਿਆ, ਕਾਰੋਬਾਰੀ ਕਿਰਤੀ ਸਿੱਖ ਵੀ ਮੌਤ ਦੇ ਭੈ ਤੋਂ ਦੂਰ ਹੋ ਗਿਆ। ਕਹਿੰਦੇ ਇਹ ਸ਼ਾਹੂਕਾਰ ਸਨ ਦੋਨੇ ਭਰਾ, ਛੇਵੇਂ ਪਾਤਸ਼ਾਹ ਦੇ ਸੇਵਕ ਸੀ। ਸਮਾਂ ਆਇਆ, ਇਹਨਾਂ ਦਾ ਇੱਕ ਅਸੂਲ ਸੀ ਕਿ ਜਦੋਂ ਇਹ ਕਿਸੇ ਨੂੰ ਕਰਜ਼ਾ ਦਿੰਦੇ ਸੀ ਨਾ, ਉਹਦੀ ਲਿਖਤ ਨਹੀਂ ਸੀ ਕਰਦੇ। ਉਦੋਂ ਲੋਕਾਂ ਦੇ ਈਮਾਨ ਬੜੇ ਪੱਕੇ ਹੁੰਦੇ ਸੀ ਭਾਈ। ਅੱਜ ਤਾਂ ਹਾਲਾਤ ਇਹ ਬਣ ਗਏ ਵੀ ਲਿਖੇ ਹੋਏ ਦੀ ਵੀ ਕੋਈ ਵੈਲਿਊ ਨਹੀਂ ਰਹੀ। ਦੇਖੋ ਜ਼ਮਾਨਾ ਕਿੱਥੇ ਪਹੁੰਚ ਗਿਆ। ਕਦੇ ਜ਼ਮਾਨਾ ਸੀ ਕਿ ਬਿਨਾਂ ਲਿਖਤ ਤੋਂ ਕੀਤਾ ਗਿਆ ਲੈਣ ਦੇਣ, ਤੇ ਅੱਜ ਦੀ ਲਿਖਤ ਦੇ ਵੀ ਕੋਈ ਮਾਇਨੇ ਨਹੀਂ।
ਇਹਨਾਂ ਦੇ ਕੋਲ ਇੱਕ ਲੈਣ ਵਾਸਤੇ ਆਇਆ ਕਰਜ਼ਾ। ਪਹਿਲਾਂ ਇਹਨਾਂ ਦੇ ਪਿੰਡ ਗਿਆ, ਉੱਥੋਂ ਦੱਸਿਆ ਗਿਆ ਕਿ ਉਹ ਤੇ ਦੁਕਾਨ ਤੇ ਨੇ। ਆ ਕੇ ਭਾਈ ਖੀਵਾ ਜੀ ਨੂੰ ਬੇਨਤੀ ਕੀਤੀ ਕਿ ਭਾਈ ਸਾਹਿਬ ਮੈਨੂੰ ਕਰਜ਼ੇ ਦੀ ਲੋੜ ਹੈ। ਉਹਨਾਂ ਨੇ ਆਪਣੇ ਭਰਾ ਨੂੰ ਆਵਾਜ਼ ਦਿੱਤੀ ਕਿ ਭਾਈ ਭੀਵਾ ਜੀ, ਇਹਨਾਂ ਨੂੰ ਪੁੱਛ ਲਓ ਜਿੰਨਾ ਇਹਨਾਂ ਨੂੰ ਰੁਪਈਆ ਚਾਹੀਦਾ ਹੈ ਇਹਨੂੰ ਕਰਜ਼ਾ ਦੇ ਦਿਓ। ਛੋਟਾ ਭਰਾ ਅੰਦਰ ਚਲਾ ਗਿਆ। ਇਹ ਸੱਜਣ ਬੈਠਾ ਬੈਠਾ ਕਹਿਣ ਲੱਗਾ, ਭਾਈ ਸਾਹਿਬ ਮੈਂ ਤੁਹਾਡੇ ਪਿੰਡੋਂ ਹੋ ਕੇ ਆਇਆ, ਬੜੀ ਅਜੀਬ ਜਿਹੀ ਘਟਨਾ ਮੈਂ ਤੁਹਾਡੇ ਨਗਰ ਵਿੱਚ ਵੇਖੀ। ਕਹਿੰਦੇ ਜੀ ਕੀ? ਕਹਿੰਦੇ ਇੱਕ ਨੌਜਵਾਨ ਬੱਚੇ ਦੀ ਮੌਤ ਹੋਈ, ਇੱਕ ਪਾਸੇ ਉਹਦੀ ਮਾਂ ਬੈਠੀ ਹੈ, ਇੱਕ ਪਾਸੇ ਉਹਦਾ ਪਿਓ ਬੈਠਾ ਹੈ। ਪਰ ਕਮਾਲ ਦੀ ਗੱਲ ਇਹ ਹੈ, ਨੌਜਵਾਨ ਮੌਤ ਹੋਵੇ, ਨਾ ਮਾਂ ਰੋ ਰਹੀ ਹੈ ਨਾ ਪਿਓ ਰੋ ਰਿਹਾ ਹੈ, ਬਲਕਿ ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਚੇਤੇ ਕਰਦੇ ਨੇ, ਸਤਿਗੁਰਾਂ ਦਾ ਵਾਰ-ਵਾਰ ਨਾਂ ਲੈਂਦੇ ਨੇ ਤੇ ਬਾਣੀ ਦੇ ਸ਼ਬਦ ਪੜ੍ਹਦੇ ਨੇ। ਤੇ ਕਹਿਣ ਲੱਗਾ ਮੈਂ ਤਾਂ ਆਪਣੇ ਜੀਵਨ ਦੇ ਵਿੱਚ ਇਹ ਘਟਨਾ ਪਹਿਲੀ ਵਾਰ ਵੇਖੀ। ਮੌਤ ਤੇ ਬਜ਼ੁਰਗ ਦੀ ਹੋ ਜਾਵੇ ਉਹ ਵੀ ਬਰਦਾਸ਼ਤ ਕਰਨਾ। ਭਾਈ ਖੀਵਾ ਜੀ ਨੇ ਆਪਣੇ ਭਰਾ ਨੂੰ ਆਵਾਜ਼ ਦੇਣ ਤੋਂ ਪਹਿਲਾਂ ਕਹਿੰਦਾ ਵੀ ਸੱਜਣਾ ਇਉਂ ਦੱਸ, ਤੈਨੂੰ ਪਤਾ ਨਹੀਂ ਵੀ ਸਾਡੇ ਪਿੰਡ ਦਾ ਰਿਵਾਜ ਹੈ? ਕਹਿੰਦੇ ਜੀ ਕਿਸ ਤਰ੍ਹਾਂ? ਕਹਿੰਦੇ ਸਾਡਾ ਸਾਰਾ ਪਿੰਡ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਸ਼ਰਧਾਲੂ ਹੈ। ਸਾਡੇ ਪਿੰਡ ਵਿੱਚ ਜਦੋਂ ਵੀ ਕਿਤੇ ਕੋਈ ਅਜਿਹੀ ਘਟਨਾ ਵਾਪਰਦੀ ਹੈ, ਸਾਡੇ ਸਾਰੇ ਹੀ ਇਸ ਤਰ੍ਹਾਂ ਕਰਦੇ ਨੇ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਹੀ ਯਾਦ ਕਰਦੇ ਨੇ। ਵੱਡੇ ਤੋਂ ਵੱਡੇ ਦੁੱਖ ਵਿੱਚ ਜਦੋਂ ਅਸੀਂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਯਾਦ ਕਰਦੇ ਹਾਂ ਤੇ ਸਾਨੂੰ ਵੱਡਾ ਦੁੱਖ ਵੀ ਦੁੱਖ ਨਹੀਂ ਲੱਗਦਾ, ਤੇ ਸਾਨੂੰ ਉਹ ਦੁੱਖ ਵੀ ਪਰਮਾਤਮਾ ਦਾ ਦਿੱਤਾ ਹੋਇਆ ਕੋਈ ਪਰਚਾ ਹੀ ਲੱਗਦਾ ਹੈ।